ਕੀਤੀ ਗਈ ਹੈ, ਦੂਜਾ ਰਾਉਂਡ ਹੈਗਾ ਕੈਂਪੇਨ ਦਾ।
ਹਾਂਜੀ, ਮਜਾਕੀ ਪਿੰਡ ਤੋਂ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਗੁਰਦਿੱਤ ਸਿੰਘ ਸੇਖੋਂ ਜੀ ਦੇ ਪਿੰਡ ਤੋਂ, ਜੱਦੀ ਪਿੰਡ ਤੋਂ ਕਰੀ ਹੈ ਜੀ, ਔਰ ਬਾਬਾ ਮਿਹਰ ਕਰੂਗਾ ਔਰ ਬਹੁਤ ਵਧੀਆ ਉਤਸ਼ਾਹ ਹੈ ਲੋਕਾਂ ਦੇ ਵਿੱਚ, ਬਹੁਤ ਚੰਗਾ ਮਾਣ ਸਤਿਕਾਰ ਮਿਲਿਆ ਜੀ।
ਕੇਜਰੀਵਾਲ ਸਾਹਿਬ ਦੀ ਕਮੀ ਲੱਗ ਰਿਹਾ ਮਹਿਸੂਸ ਹੋ ਰਹੀ ਹੈ?
ਹਾਂਜੀ।
ਕੇਜਰੀਵਾਲ ਸਾਹਿਬ ਦੀ ਕਮੀ ਮਹਿਸੂਸ ਹੋ ਰਹੀ ਹੈ?
ਬਿਲਕੁਲ ਜੀ, ਉਹ ਸਾਡੇ ਨਾਲ ਹੀ ਨੇ ਜੀ, ਉਹਨਾਂ ਦੇ ਵਿਚਾਰ ਸਾਡੇ ਨਾਲ ਨੇ ਤੇ ਮੈਨੂੰ ਲੱਗਦਾ ਵੀ ਉਹਨਾਂ ਦੀ ਕਮੀ ਕਦੇ ਮਹਿਸੂਸ ਹੋ ਹੀ ਨਹੀਂ ਸਕਦੀ। ਉਹ ਸਾਡੇ ਵਿੱਚ ਹੀ ਨੇ, ਉਹਨਾਂ ਦੀ ਸੋਚ ਸਾਡੇ ਵਿੱਚ ਹੈ।
ਕਰਮਜੀਤ ਜੀ, ਮੁੱਦੇ ਸੋਚ ਲਏ, ਕਿਹੜੇ ਕਿਹੜੇ ਮੁੱਦੇ ਉਠਾਓਗੇ?
ਬਿਲਕੁਲ ਜੀ, ਮੁੱਦੇ ਆਪਣੇ ਜਿੰਨੇ ਐਮਐਲਏ ਸਾਹਿਬਾਨ ਨੇ, ਇਲਾਕਾ ਵਾਈਜ਼ ਦੇਖਾਂਗੇ, ਜਿਹੜੇ ਜਿਹੜੇ ਵੀ ਹੋਏ ਸਾਰੇ ਕਰਾਂਗੇ ਜੀ ਆਪਾਂ।
ਜਿਹੜੇ ਇੱਕ ਅਹਿਮ ਮੁੱਦੇ ਆ ਬੰਦੀ ਸਿੰਘਾਂ ਨੂੰ ਲੈ ਕੇ ਤੇ ਇੱਕ ਹੈਗਾ ਕਿਸਾਨਾਂ ਦਾ ਮੁੱਦਾ।
ਜੀ।
ਜੇਕਰ ਤੁਹਾਨੂੰ ਫਰੀਦਕੋਟ ਦੇ ਲੋਕ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਆ, ਪਹਿਲੇ ਸੈਸ਼ਨ ਦੇ ਵਿੱਚ ਮੁੱਦਾ ਉਠਾਓਗੇ?
ਬਿਲਕੁਲ ਜੀ, ਜਿਹੜੇ ਕਿਸਾਨਾਂ ਦਾ ਮੁੱਦਾ ਆਲਰੇਡੀ ਕਾਫੀ ਪਹਿਲਾਂ ਵੀ ਉਠਾਇਆ ਤੇ ਐਤਕੀ ਵੀ ਉਠਾਵਾਂਗੇ। ਤੇ ਬਾਕੀ ਬੰਦੀ ਸਿੰਘਾਂ ਦਾ ਤਾਂ ਇਹ ਹੈ ਕਿ ਬੜਾ ਸੈਂਸਿਟਿਵ ਮੁੱਦਾ ਜੀ ਇਹ। ਪਰਮਾਤਮਾ ਜੋ ਵੀ ਕਿਸੇ ਦੀ ਵੀ ਜਿਹੜੀਆਂ ਦੀ ਵੀ ਸਜ਼ਾਵਾਂ ਪੂਰੀਆਂ ਹੋਈਆਂ ਨੇ, ਉਹ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ ਹੀ ਹੈ ਜਿਹੜਾ ਵੀ ਹੈ।
ਅਨਮੋਲ ਜੀ, ਫਰੀਦਕੋਟ ਦੀ ਧਰਤੀ ਤੋਂ ਇਹ ਸ਼ੁਰੂ ਕਰਤੀ, ਫਿਰ ਤੁਸੀਂ ਆਪਦੀ ਜਿਹੜੀ ਚੋਣ ਪ੍ਰਚਾਰ ਆ ਪਿੰਡਾਂ ਚੋਂ ਖਾਸ ਕਰਕੇ, ਲੋਕਾਂ ਦਾ ਰਿਸਪਾਂਸ ਤੇ ਹੌਸਲਾ ਅੱਜ ਕਿਸ ਤਰੀਕੇ ਦਾ?
ਜੀ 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 ਬਹੁਤ ਚੰਗਾ ਲੱਗਿਆ ਜੀ, ਤੁਸੀਂ ਦੇਖ ਹੀ ਰਹੇ ਹੋ, ਬੜਾ ਲੋਕਾਂ 'ਚ ਉਤਸ਼ਾਹ ਹੈ ਔਰ ਬੜਾ ਚੰਗਾ ਲੱਗ ਰਿਹਾ।